ਅਵਾਰਾ ਕੁੱਤਿਆਂ ਨੇ ਲਈ 5 ਸਾਲਾ ਮਾਸੂਮ ਬੱਚੇ ਦੀ ਜਾਨ। ਮਾਪਿਆਂ ਦਾ ਇਕਲੌਤਾ ਪੁੱਤਰ ਸੀ ਮਨਿੰਦਰ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ। ਧਾਹਾਂ ਮਾਰ ਕੇ ਰੋ ਰਹੀ ਇਹ ਉਹ ਅਭਾਗੀ ਮਾਂ ਏ ਜਿਸ ਦੇ ਲਾਡਲੇ ਪੁੱਤਰ ਮਨਿੰਦਰ ਨੂੰ ਅਵਾਰਾ ਕੁੱਤਿਆਂ ਨੇ ਨੋਚ-ਨੋਚ ਕੇ ਖਾ ਲਿਆ। 5 ਸਾਲਾ ਮਨਿੰਦਰ ਆਪਣੇ ਘਰ ਤੋਂ ਥੋੜੀ ਦੂਰ ਇੱਕ ਧਾਰਮਿਕ ਅਸਥਾਨ ਤੇ ਮੱਥਾ ਟੇਕਣ ਜਾ ਰਿਹਾ ਸੀ ਅਤੇ ਰਾਹ 'ਚ ਖੇਤਾਂ 'ਚ ਮਨਿੰਦਰ ਨੂੰ ਅਵਾਰਾ ਕੁੱਤਿਆਂ ਨੇ ਘੇਰ ਲਿਆ। ਮਨਿੰਦਰ ਨੇ ਖੁਦ ਨੂੰ ਕੁੱਤਿਆਂ ਤੋਂ ਬਚਾਉਣ ਦੀ ਕੋਸ਼ਿਸ਼ ਵੀ ਕੀਤੀ, ਚੀਕ ਪੁਕਾਰ ਵੀ ਕੀਤੀ, ਪਰ ਨਾ ਤਾਂ ਜਲਦ ਕੀਤਿਆਂ ਕਿਸੇ ਨੇ ਉਸ ਦੀਆਂ ਚੀਕਾਂ ਸੁਣੀਆਂ ਅਤੇ ਨਾ ਹੀ ਮਾਸੂਮ ਬੱਚੇ ਦੀ ਅਵਾਰਾ ਅਤੇ ਖੁੰਖਾਰ ਕੁੱਤਿਆਂ ਸਾਹਮਣੇ ਕੋਈ ਪੇਸ਼ ਚੱਲ ਸਕੀ। ਕੁੱਤਿਆਂ ਨੇ ਮਨਿੰਦਰ ਨੂੰ ਬੁਰੀ ਤਰ੍ਹਾਂ ਨੋਚ ਲਿਆ। ਜਦੋਂ ਤੱਕ ਉਸ ਨੂੰ ਹਸਪਤਾਲ ਲਿਜਾਇਆ ਜਾਂਦਾ, ਉਦੋਂ ਤੱਕ ਉਸ ਦੀ ਮੌਤ ਹੋ ਚੁੱਕੀ ਸੀ।
ਬੱਚਾ ਹੀ ਛੋਟਾ ਜਿਹਾ ਸਾਡਾ, ਤੇ ਉਹ ਸਾਡੇ ਇੱਥੇ ਲਾਗੇ ਜਗ੍ਹਾ ਬਾਬਿਆਂ ਦੀ, ਉੱਥੇ ਮੱਥਾ ਟੇਕਣ ਵਾਸਤੇ ਜਾ ਰਿਹਾ ਸੀ, ਨਜ਼ਦੀਕ ਹੀ ਹੈ ਜਗ੍ਹਾ ਉਹ, ਤੇ ਉਹ ਅਵਾਰਾ ਕੁੱਤਿਆਂ ਨੇ ਉਹਨੂੰ ਨੋਚ ਨੋਚ ਕੇ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ ਤੇ ਉਹ ਡੈਥ ਹੋ ਗਈ।
ਮੌਕੇ ਤੇ ਮੌਤ ਹੋ ਗਈ।
ਹੁਣ ਮਾਂ-ਬਾਪ ਅਤੇ ਪਰਿਵਾਰ ਦਾ ਵਿਰਲਾਪ ਝੱਲਿਆ ਨਹੀਂ ਜਾ ਰਿਹਾ। ਘਰ 'ਚ ਸੱਥਰ ਵਿਛ ਗਿਆ ਹੈ। ਹਰ ਕੋਈ ਦਰਦ ਵੰਡਾਉਣ ਦੀ ਕੋਸ਼ਿਸ਼ ਕਰ ਰਿਹਾ ਹੈ, ਪਰ ਮਾਂ ਦਾ ਲਾਡਲਾ ਪੁੱਤਰ ਅਤੇ ਅੱਖਾਂ ਦਾ ਤਾਰਾ ਉਸ ਤੋਂ ਬਹੁਤ ਦੂਰ ਚਲਾ ਗਿਆ ਹੈ, ਜਿੱਥੋਂ ਕੋਈ ਵੀ ਵਾਪਸ ਨਹੀਂ ਆਉਂਦਾ। ਪਰ ਇਸ ਸਭ ਲਈ ਜ਼ਿੰਮੇਵਾਰ ਕੌਣ ਹੈ? ਇਹ ਸਵਾਲ ਬਹੁਤ ਵੱਡਾ ਹੈ, ਕਿਉਂਕਿ ਇਹ ਕੋਈ ਪਹਿਲਾ ਮੌਕਾ ਨਹੀਂ ਹੈ ਜਦੋਂ ਅਵਾਰਾ ਕੁੱਤਿਆਂ ਨੇ ਕਿਸੇ ਮਾਸੂਮ ਦੀ ਜਾਨ ਲਈ ਹੋਵੇ।
ਅਸੀਂ ਇਹਦੀ ਪ੍ਰਸ਼ਾਸਨ ਕੋਲ ਮੰਗ ਇਹਦੀ ਕੀ ਕਰਦੇ ਹਾਂ? ਅਸੀਂ ਪ੍ਰਸ਼ਾਸਨ ਕੋਲੋਂ ਜਵਾਬ ਮੰਗਦੇ ਹਾਂ ਕਿ ਸਾਡੇ ਬੱਚਿਆਂ ਨੂੰ ਅਵਾਰਾ ਕੁੱਤੇ ਨੋਚ ਨੋਚ ਕੇ ਖਾ ਰਹੇ ਆ। ਉੱਥੇ ਇਹ ਪਾਸ਼ ਕਲੋਨੀਆਂ 'ਚ ਬੈਠੇ ਆ, ਕਲੋਨੀਆਂ 'ਚ ਬੈਠ ਕੇ ਉੱਥੇ ਆਰਡਰ ਪਾਸ ਕਰਦੇ ਆ। ਜਿੱਥੇ ਇਹ ਬੈਠੇ ਉੱਥੇ ਤੇ ਮੱਖੀ ਮੱਛਰ ਵੀ ਲਾਗੇ ਇਹਨਾਂ ਦੇ ਫਟਕ ਨਹੀਂ ਸਕਦਾ, ਤੇ ਇਹਨਾਂ ਨੂੰ ਕੀ ਪਤਾ ਅਵਾਰਾ ਕੁੱਤਿਆਂ ਦਾ ਦੁੱਖ ਕੀ ਆ।
ਪਰ ਅਸੀਂ ਕਹਿੰਦੇ ਇਹਨਾਂ ਨੂੰ ਮਾਰਨਾ ਚਾਹੀਦਾ ਜਾਂ ਫੜ ਕੇ ਲੈ ਜਾਣ। ਬੱਚੇ ਛੋਟੇ ਛੋਟਿਆਂ ਨੂੰ ਖਾਣ ਦਾ। ਹੋਰ ਵੀ ਇਸੇ ਪਿੰਡ ਦੀ ਗੱਲ ਨਹੀਂ, ਹੋਰ ਵੀ ਕਈਆਂ ਪਿੰਡਾਂ 'ਚ ਹੋਇਆ ਹੈ, ਬਹੁਤ ਵਾਕਿਆ ਹੁੰਦੇ ਹੈ।
ਕਾਬਲੇ ਜ਼ਿਕਰ ਹੈ ਕਿ ਭਾਰਤ ਦੇ ਕਾਨੂੰਨ ਮੁਤਾਬਕ ਤੁਸੀਂ ਅਵਾਰਾ ਕੁੱਤਿਆਂ ਨੂੰ ਮਾਰ ਨਹੀਂ ਸਕਦੇ, ਜਿਸ ਕਾਰਨ ਕੁੱਤਿਆਂ ਦੀ ਗਿਣਤੀ 'ਚ ਲਗਾਤਾਰ ਵਾਧਾ ਹੋ ਰਿਹਾ ਹੈ। ਹੁਣ ਕੁੱਤਿਆਂ ਦੀ ਸਿਰਫ ਨਸਬੰਦੀ ਹੀ ਕੀਤੀ ਜਾ ਸਕਦੀ ਹੈ।
ਹਾਂ, ਇਹ ਅਸੀਂ ਲਿਖ ਕੇ ਭੇਜਾਂਗੇ। ਆਪ ਜੀ ਨੇ ਇੱਕ ਚੰਗੀ ਗੱਲ ਕੀਤੀ ਹੈ। ਅਸੀਂ ਪ੍ਰਸ਼ਾਸਨ ਦੇ ਧਿਆਨ 'ਚ ਲਿਖ ਕੇ ਭੇਜਾਂਗੇ ਕਿ ਇਹ ਸਾਨੂੰ ਪਤਾ ਲੱਗਾ ਹੈ। ਅਸੀਂ ਪੰਚਾਇਤਾਂ ਨੂੰ ਕਹਾਂਗੇ, ਅਗਰ ਕਿਸੇ ਪੰਚਾਇਤਾਂ ਦੇ ਜਾਨਵਰ ਜਿਹੜੇ ਨੇ ਉਹ ਇਹ ਅਵਾਰਾ ਕੁੱਤੇ ਫੜ ਕੇ ਲਿਆਉਣਗੇ ਤਾਂ ਅਸੀਂ ਸਟਰਲਾਈਜੇਸ਼ਨ ਵਗੈਰਾ ਕਰਵਾ ਦਿਆਂਗੇ।
ਕੁੱਤਿਆਂ ਦੁਆਰਾ ਮਾਸੂਮ ਨੂੰ ਨੋਚਣ ਦੀ ਖਬਰ ਦੇ ਨਾਲ ਇਲਾਕੇ 'ਚ ਸੋਗ ਦੀ ਲਹਿਰ ਹੈ। ਪਰ ਇਸ ਦੇ ਨਾਲ ਹੀ ਸਵਾਲ ਇਹ ਵੀ ਖੜਾ ਹੁੰਦਾ ਹੈ ਕਿ ਕੁੱਤਿਆਂ ਨੂੰ ਮਾਰਨ ਤੇ ਜਾਨਵਰਾਂ ਦੇ ਅਧਿਕਾਰਾਂ ਦੀ ਗੱਲ ਕਰਨ ਵਾਲੀਆਂ ਸੰਸਥਾਵਾਂ ਹੁਣ ਮਾਸੂਮ ਬੱਚੇ ਦੀ ਜ਼ਿੰਦਗੀ ਜਾਣ ਤੋਂ ਬਾਅਦ ਕੀ ਜਵਾਬ ਦੇਣਗੀਆਂ? ਤਰਨਤਾਰਨ ਤੋਂ ਜਸਵੀਰ ਸਿੰਘ ਲੱਡੂ ਦੀ ਰਿਪੋਰਟ, ਫਾਸਟਵੇ ਨਿਊਜ਼।